ਵਿੱਚ ਆਪਣੇ ਬਾਰਾਂ ਮਹੀਨਿਆਂ ਦੇ ਪ੍ਰੋਗਰਾਮ ਲਿਖ ਸਕੀਏ। ਜਿਹੜਾ ਬੰਦਾ ਗੁਰਮਤਿ ਕੈਂਪ ਲਾਉਂਦਾ, ਸਮਾਜ ਸੇਵਾ ਕਰਦਾ, ਵਪਾਰਕ ਤੌਰ ਦੇ ਉੱਤੇ ਵੀ ਜਿੱਦਾਂ ਵੀ ਕਿਸੇ ਦੇ ਚੰਗੇ ਰਿਲੇਸ਼ਨ ਹੈ, ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਕਿ ਅਸੀਂ ਮਾਈਨੋਰਟੀ ਤੋਂ ਪੈਸੇ ਲੈ ਸਕਦੇ ਹਾਂ, ਉਹ ਅਗਲੀ ਸੋ ਮੈਂ ਇੱਕ ਬੇਨਤੀ ਕਰੂੰਗਾ ਰਾਣਾ ਭਾਜੀ ਨੂੰ ਕਿ ਗਿਆਰਾਂ ਮੈਂਬਰੀ ਜਿਹੜੀ ਤੁਸੀਂ ਕਮੇਟੀ ਜਿਹੜੀ ਵੀ ਤੁਸੀਂ ਬਣਾਉਣੀ ਹੈ ਕੋਰ ਕਮੇਟੀ, ਉਹਦੇ ਵਿੱਚ ਇੱਕ ਇੱਕ ਪੱਖ ਤੱਕ ਇੱਕ ਬੰਦਾ ਲਿਆ ਜਾਵੇ।
ਅੱਗੇ ਵੀ ਖੁੱਲ੍ਹ ਕੇ ਵਿਚਾਰਾਂ ਸਾਰਿਆਂ ਨੇ ਕੀਤੀਆਂ। ਵੇਖੋ, ਸ਼ਹਿਰ ਦੇ ਵਿੱਚ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਿੱਖ ਚੜ੍ਹਦੀ ਕਲਾ ਦੇ ਲਈ ਜਲੰਧਰ ਸ਼ਹਿਰ ਦੇ ਵਿੱਚ ਸਾਰੀ ਜਥੇਬੰਦੀਆਂ ਵੱਲੋਂ ਮਿਲ ਕੇ ਜੋ ਇੱਕ ਫਰੰਟ ਖੜ੍ਹਾ ਕੀਤਾ ਜਾ ਰਿਹਾ, ਅੱਜ ਉਹਦੀ ਮੀ- ਮੀਟਿੰਗ ਗੁਰੂ ਨਾਨਕ ਗੁਰਦੁਆਰਾ ਅ, ਗੁਰੂ ਨਾਨਕ ਮਿਸ਼ਨ ਦੇ ਵਿੱਚ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕਿ ਬਹੁਤ ਸਾਰੇ ਸਿੱਖੀ ਦੇ ਮੁੱਦੇ ਆ ਜੋ ਰੱਖੇ ਗਏ। ਉਹਦੇ ਵਿੱਚ ਅੱਜ ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਦੇ ਜਿਹੜੇ ਵੀਰ ਆ ਪਹੁੰਚੇ। ਉਹਦੇ ਵਿੱਚ ਅੱਜ ਜੋ ਅ, ਇਸ ਜਥੇਬੰਦੀ ਦਾ ਨਾਮ ਹੈ, ਉਹ ਨਾਮ ਸਿੱਖ ਚੜ੍ਹਦੀ ਕਲਾ ਫਰੰਟ ਦੇ ਨਾਮ ਤੇ ਜੋ ਹੈ ਉਹ ਸਾਰਿਆਂ ਦੀ ਪ੍ਰਵਾਨਗੀ ਦੇ ਨਾਲ ਨਾਮ ਰੱਖਿਆ ਗਿਆ ਤੇ ਉਹਦੇ ਵਿੱਚ ਇਕਵੰਜਾ ਮੈਂਬਰੀ ਕਮੇਟੀ ਤੇ ਗਿਆਰਾਂ ਮੈਂਬਰੀ ਜਿਹੜੀ ਕਮੇਟੀ ਕੋਰ ਕਮੇਟੀ ਬਣਨੀ ਹੈ, ਉਹ ਵੀ ਸਾਰੇ ਨਾਮ ਡਿਸਾਈਡ ਕਰ ਲਏ ਗਏ ਆ। ਨੈਕਸਟ ਮੀਟਿੰਗ ਦੇ ਵਿੱਚ ਜੋ ਇਹ ਚੀਜ਼ਾਂ ਸਾਰੀਆਂ ਉਹ ਅਨਾਉਂਸ ਕਰ ਦਿੱਤੀਆਂ ਜਾਣਗੀਆਂ ਤੇ ਬਹੁਤ ਸਾਰੇ ਵੀਰ ਜਿਹੜੇ ਆ ਉਹ ਇਹਦੇ ਵਿੱਚ ਨਾਲ ਜੁੜਨ ਦੇ ਲਈ ਆ ਰਹੇ ਨੇ ਤੇ ਬਹੁਤ ਵਧੀਆ ਇਹ ਉਪਰਾਲਾ ਹੈ ਕਿ ਸਾਰੇ ਵੀਰ ਜਿਹੜੇ ਇੱਕ ਪਲੇਟਫਾਰਮ ਤੇ ਖੜ੍ਹੇ ਹੋ ਕੇ ਜਲੰਧਰ 'ਚ ਸਿੱਖੀ ਦੀ ਚੜ੍ਹਦੀ ਕਲਾ ਦੇ ਲਈ ਜਿਹੜਾ ਇਹ ਫਰੰਟ ਬਣਾਇਆ ਜਾਵੇ।
ਆਏ ਦਿਨ ਫਿਲਮਾਂ ਦੇ ਵਿੱਚ ਬਹੁਤ ਟਿੱਪਣੀਆਂ ਹੋ ਰਹੀਆਂ ਸਿੱਖੀ ਨੂੰ ਲੈ ਕੇ, ਉਹ- ਉੱਥੇ ਵੀ ਤੁਹਾਡਾ ਐਕਸ਼ਨ ਲਿਆ ਜਾਏਗਾ ਤੁਹਾਡੇ ਵੱਲੋਂ?
ਦੇਖੋ, ਕੋਈ ਵੀ ਇੱਦਾਂ ਦਾ ਮਸਲਾ ਜਿਹਦੇ 'ਚ ਕਿ ਸਾਨੂੰ ਲੱਗਦਾ ਕਿ ਸ- ਬਈ ਸਿੱਖੀ ਨਾਲ ਟੱਚ ਹੈ ਤੇ ਅਸੀਂ ਉਹਦੇ ਲਈ ਡਟ ਕੇ ਖੜ੍ਹੇ ਹੋਵਾਂਗੇ, ਪਰ ਉਹ ਸਾਰੇ ਨੌਜਵਾਨਾਂ ਨੂੰ ਇੱਕੋ ਹਦਾਇਤ ਇਹ ਵੀ ਨਾਲ ਕਰਦੇ ਹਾਂ ਕਿ ਜਿਹੜਾ ਵੀ ਕੋਈ ਮਸਲਾ ਅਸੀਂ ਚੱਕਣਾ, ਉਹੀ ਚੱਕਣਾ ਕਿ ਸਾਡਾ ਕੋਈ ਵੀਰ ਜਿਹੜਾ ਉਹਦਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਵੀ ਨਾ ਹੋਵੇ।
ਜੀਤ ਸਿੰਘ ਰਾਣਾ, ਮੁੱਖ ਸੇਵਾਦਾਰ। ਅੱਜ ਜਿਹੜੀ ਆਪਾਂ ਪਿਛਲੇ ਤਿੰਨ ਚਾਰ ਮਹੀਨੇ ਤੋਂ ਸ਼ਹਿਰ ਦੀਆਂ ਵੱਖ-ਵੱਖ ਸਿੱਖ ਜਥੇਬੰਦੀਆਂ ਦੀਆਂ ਮੀਟਿੰਗਾਂ ਦਾ ਸਿਲਸਿਲਾ ਚੱਲਦਾ ਸੀ, ਉਹਨੂੰ ਅੱਜ ਬੂਰ ਪੈ ਗਿਆ। ਉਹਦਾ ਅਸੀਂ ਨਾਂ ਅੱਜ ਸਿੱਖ ਚੜ੍ਹਦੀ ਕਲਾ ਫਰੰਟ ਰੱਖਿਆ ਨਾਂ, ਜਿਹਦੇ ਹੇਠ ਇਕਵੰਜਾ ਮੈਂਬਰ ਕਮੇਟੀ ਜਿਹੜੀ ਆ ਪਿਛਲੇ ਦਿਨੀਂ ਆਪਾਂ ਅਨਾਉਂਸ ਕੀਤੀ ਸੀ, ਉਹ ਇਕਵੰਜਾ ਮੈਂਬਰ ਕਮੇਟੀ ਦੇ ਵਿੱਚ ਵਾਧਾ ਕਰਾਂਗੇ, ਉਹਨੂੰ ਇੱਕ ਸੌ ਇੱਕ ਤੱਕ ਲਿਜਾਵਾਂਗੇ ਅਤੇ ਨਾਲ ਹੀ ਅਸੀਂ ਗਿਆਰਾਂ ਮੈਂਬਰੀ ਇੱਕ ਕੋਰ ਕਮੇਟੀ ਬਣਾਵਾਂਗੇ। ਜਿਹੜੇ ਸ਼ਹਿਰ ਦੇ ਜਿੰਨੇ ਵੀ ਮਸਲੇ ਹੋਇਆ ਕਰਨਗੇ, ਉਹ ਆਪਸ ਵਿੱਚ ਹੀ ਸਲਾਹ ਮਸ਼ਵਰਾ ਕਰਕੇ ਬਹੁ ਸੰਮਤੀ ਨਾਲ ਉਹ ਉਠਾਇਆ ਕਰਨਗੇ ਜਿਹੜੇ ਸਿੱਖੀ ਦੇ ਅਨੁਕੂਲ ਹੋਣਗੇ। ਸਿੱਖੀ ਦੇ ਅਨੁਕੂਲ ਮਸਲਿਆਂ ਨੂੰ ਪਹਿਲ ਦਿੱਤੀ ਜਾਊਗੀ ਅਤੇ ਸਿੱਖਾਂ ਦੀ ਚੜ੍ਹਦੀ ਕਲਾ ਲਈ ਪ੍ਰੋਗਰਾਮ ਲਿਖੇ ਜਾਣਗੇ।
ਕੋਈ ਵੀ ਪ੍ਰੋਗਰਾਮ ਅਜਿਹਾ ਨਹੀਂ ਹੋਊਗਾ ਜਿਹੜਾ ਕਿਸੇ ਨੂੰ ਕੋਈ ਠੇਸ ਪਹੁੰਚੇ ਜਾਂ ਕਿਸੇ ਦੇ ਮਨ ਨੂੰ ਦੁਖਾਵੇ। ਆਪਾਂ ਸਿੱਖ ਕੌਮ ਨੂੰ ਚੜ੍ਹਦੀ ਕਲਾ 'ਚ ਪਰੋਣ ਲਈ ਸਾਰੀਆਂ ਸਿੱਖ ਜਥੇਬੰਦੀਆਂ ਸ਼ਹਿਰ ਦੀਆਂ ਜਿੰਨੀਆਂ ਵੀ ਵੱਖ-ਵੱਖ ਖੇਤਰ ਵਿੱਚ ਕੰਮ ਕਰਦੀਆਂ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਉਹਨਾਂ ਨੂੰ ਹਰ ਤਰ੍ਹਾਂ ਦਾ ਉਹਨਾਂ ਦਾ ਸਹਿਯੋਗ ਲਵਾਂਗੇ ਵੀ, ਦੇਵਾਂਗੇ ਵੀ।
ਜਲੰਧਰ ਤੋਂ ਬਾਹਰ ਵੀ ਜਾਓਗੇ?
ਅਸੀਂ ਜਲੰਧਰ ਤੋਂ ਪਹਿਲਾਂ ਜਲੰਧਰ ਸ਼ਹਿਰ ਸ਼ੁਰੂ ਕਰਾਂਗੇ, ਉਸ ਤੋਂ ਬਾਅਦ ਨਾਲ ਲੱਗਦੇ ਪਿੰਡਾਂ ਤੋਂ ਕਰਦੇ ਕਰਦੇ ਵਧਾਵਾਂਗੇ, ਕਾਫਲੇ ਨੂੰ ਵਧਾਵਾਂਗੇ। ਆਪਾਂ ਸਿੱਖੀ ਨੂੰ ਇੱਕ ਧੜੇ ਨਾਲ ਜੋੜਨਾ, ਇਹਦੇ ਵਿੱਚ ਕੋਈ ਪਾਰਟੀ ਦੀ ਗੱਲ ਨਹੀਂ, ਕਿਸੇ ਰਾਜਨੀਤਿਕ ਪਾਰਟੀ ਦੀ ਗੱਲ ਨਹੀਂ। ਕੋਈ ਕਾਂਗਰਸੀ ਹੋਵੇ, ਕੋਈ ਅਕਾਲੀ ਹੋਵੇ, ਕੋਈ ਬੀਜੇਪੀ ਦਾ ਹੋਵੇ, ਕੋਈ ਆਮ ਪਾਰਟੀ ਦਾ ਹੋਵੇ, ਸਾਨੂੰ ਕੋਈ ਮਤਲਬ ਨਹੀਂ। ਅਸੀਂ ਸਿੱਖੀ 'ਤੇ ਪਹਿਰਾ ਦੇਣ ਲਈ ਸਾਰੇ ਨੌਜਵਾਨਾਂ ਨੂੰ ਲਾਮਬੰਦ ਕਰਨਾ ਤੇ ਸਾਰੇ ਇਸ ਮਨਸੇ ਨਾਲ ਹੀ ਕੰਮ ਕਰਨਗੇ। ਪਾਰਟੀ ਲੈਵਲ 'ਤੇ ਕੰਮ ਨਹੀਂ ਕਰਨਗੇ, ਲੇਕਿਨ ਸਿੱਖੀ ਦੇ ਮਨਸੇ ਨਾਲ ਕੰਮ ਕਰਨਗੇ।
ਠੀਕ ਹੈ।